iPhone16 ਲੈਣਾ ਤਾਂ ਇਹ ਬਿਲਕੁਲ ਸਹੀ ਟਾਈਮ ਹੈ, ਕਿਉਂਕਿ ਫਲਿੱਪਕਾਰਟ ਦੇ ਉੱਪਰ ਗੋਟ ਸੇਲ ਦੇ ਵਿੱਚ ਤੁਹਾਨੂੰ ਬਹੁਤ ਭਾਅ ਸਿਰ ਮਿਲ ਰਿਹਾ। ਇਹੋ ਹੀ ਫੋਨ ਤੁਹਾਨੂੰ ਐਪਲ ਦੀ ਸਾਈਟ ਦੇ ਉੱਪਰ 80,000 ਰੁਪਏ ਦਾ ਮਿਲ ਰਿਹਾ। ਕਿੰਨਾ ਸਸਤਾ ਆ, ਕਿਹੜੇ ਕਿਹੜੇ ਆਫਰਸ ਨੇ, ਇਹ ਤੁਹਾਨੂੰ ਸਾਰਾ ਕੁਝ ਦੱਸਦਾ। ਪਹਿਲਾਂ ਇਹਦੀਆਂ ਸਪੈਸੀਫਿਕੇਸ਼ਨਾਂ ਸੁਣ ਲਓ। 6.1 ਇੰਚ ਦੀ super Retina XDR OLED display ਆ, 60 Hz refresh rate, 1600 nits ਦੀ peak brightness, A18 Bionic chip, powerful processor ਆ, 8 GB RAM ਤੇ 128 GB ਤੁਹਾਨੂੰ ਸਟਾਰਟਿੰਗ ਵੇਰੀਐਂਟ ਦੇ ਵਿੱਚ ਮਿਲ ਜਾਏਗਾ। 48 megapixel main camera, 12 megapixel ultra wide angle ਤੇ 12 ਮੈਗਾਪਿਕਸਲ ਦਾ ਸੈਲਫੀ ਕੈਮਰਾ, 3561 mAh ਦੀ ਬੈਟਰੀ, 20 ਵਾਟ ਦੀ ਫਾਸਟ ਚਾਰਜਿੰਗ ਨੂੰ ਸਪੋਰਟ ਕਰਦਾ। ਨਵਾਂ ਤੁਹਾਨੂੰ ਇਸ ਦੇ ਵਿੱਚ ਕੈਮਰਾ ਕੰਟਰੋਲ ਬਟਨ ਮਿਲ ਜਾਏਗਾ, ਐਕਸ਼ਨ ਬਟਨ ਇਹਦੇ ਵਿੱਚ ਹੈਗਾ। iOS 18 operating system ਜਿਹੜਾ ਇਸ ਵੇਲੇ ਚੱਲ ਰਿਹਾ, ਉਹ ਤੁਹਾਨੂੰ ਆਪਰੇਟਿੰਗ ਸਿਸਟਮ ਮਿਲ ਜਾਏਗਾ। 5 ਸਾਲ ਦੇ ਅਪਡੇਟਸ ਤੇ ਐਪਲ ਇੰਟੈਲੀਜੈਂਸ ਫੀਚਰਸ ਤੁਹਾਨੂੰ ਮਿਲ ਜਾਣਗੇ। ਹੁਣ ਇਹ ਫਲਿੱਪਕਾਰਟ ਦੇ ਉੱਪਰ ਤੁਹਾਨੂੰ 66,000 ਰੁਪਏ ਦਾ ਮਿਲ ਰਿਹਾ, ਪਰ ਜੇ ਤੁਹਾਡੇ ਕੋਲੇ ਇਹ ਵਾਲੇ ਕ੍ਰੈਡਿਟ ਕਾਰਡ ਹੈਗੇ ਨੇ ਤਾਂ ਤੁਹਾਨੂੰ ਇਹ 63,000 ਰੁਪਏ ਦਾ ਮਿਲੇਗਾ। ਸੋ ਜਲਦੀ ਨਾਲ ਜਾ ਕੇ ਤੁਸੀਂ ਡੀਲ ਗ੍ਰੈਬ ਕਰ ਸਕਦੇ ਹੋ। ਜੇ ਤੁਸੀਂ ਹੋਰ ਵੀ ਕਿਸੇ ਫੋਨ ਦੇ ਬਾਰੇ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਮੈਨੂੰ ਡਾਇਰੈਕਟਲੀ DM ਕਰ ਸਕਦੇ ਹੋ। ਧੰਨਵਾਦ।